ਲੋਕੋ, ਮਿਸਤਰੀਓ, ਤੁਹਾਨੂੰ ਕੀ ਹੋਇਆ ਹੋਇਆ ਹੈ? ਤੁਸੀਂ ਇਸ ਦਰਖਤਾਂ ਦੇ ਵਧਣ ਲਈ ਭੋਰਾ ਵੀ ਜਗ੍ਹਾ ਇੰਟਰਲੋਕ ਟਾਇਲ ਲਾਉਣ ਲੱਗੇ ਜਾਂ ਫਰਸ਼ ਲਾਉਣ ਲੱਗੇ ਛੱਡਣੀ, ਕੀ ਇਹਨਾਂ ਨੇ ਵਧਣਾ ਫੁੱਲਣਾ ਨਹੀਂ? ਇਸ ਲਈ ਤੁਹਾਨੂੰ ਬੇਨਤੀ ਹੈ ਕਿ ਇਹਨਾਂ ਨੂੰ ਵਧਣ ਫੁੱਲਣ ਲਈ ਘੱਟੋ ਘੱਟ ਜਦੋਂ ਇੰਟਰਲੋਕ ਟਾਇਲ ਲਾਉਂਦੇ ਹੋ, ਮਿਸਤਰੀ ਹੋ ਜਾਂ ਪ੍ਰਬੰਧਕ ਹੋ, ਇਹਨਾਂ ਦੇ ਆਲੇ ਦੁਆਲੇ 1-1 ਫੁੱਟ ਜਗ੍ਹਾ ਛਡਾ ਲਿਆ ਕਰੋ, ਤਾਂ ਕਿ ਇਹ ਬੂਟੇ ਵਧਣ ਫੁੱਲਣ। ਬੂਟਾ ਦੇਖੋ ਕਿੱਡਾ ਵਧੀਆ ਬੂਟਾ ਹੈ ਤੇ ਇਸ ਨੂੰ ਵਧਣ ਲਈ ਇੱਥੇ ਭੋਰਾ ਵੀ ਜਗ੍ਹਾ ਨਹੀਂ ਛੱਡੀ ਹੋਈ। ਇਸੇ ਤਰ੍ਹਾਂ ਇਸ ਬੂਟੇ ਅੱਗੇ ਤਿੰਨ ਬੂਟੇ ਨੇ ਆਲੇ ਦੁਆਲੇ, ਇਹਨਾਂ ਨੂੰ ਸੀਮਿੰਟ ਲਾ ਕੇ ਪੱਕਾ ਹੀ ਕਰਤਾ ਵੀ ਇੱਦੋਂ ਵਧਣੇ ਨਾ। ਇਸੇ ਤਰ੍ਹਾਂ ਜੇ ਆਪਣੇ ਕੋਈ ਆਪਣੇ ਮਾਂ ਪਿਓ ਆਪਣੇ ਬਾਂਹ ਦੇ ਵਿੱਚੋਂ ਕੜਾ ਨਾ ਕੱਢਦੇ ਤੇ ਆਪਾਂ ਨੂੰ ਕਿੰਨੀ ਤਕਲੀਫ ਹੁੰਦੀ। ਤਾਂ ਹੀ ਆਪਾਂ ਕੜਾ ਛੋਟੇ ਤੋਂ ਵੱਡਾ, ਵੱਡੇ ਤੋਂ ਵੱਡਾ ਪਾਉਂਦੇ ਹਾਂ, ਤਾਂ ਕਿ ਵੀ ਬਾਂਹ ਮੋਟੀ ਹੋਣੀ ਆ। ਇਸੇ ਤਰ੍ਹਾਂ ਜੇ ਤੁਹਾਡੇ ਪੈਰਾਂ 'ਚ ਟਾਈਟ ਜੁੱਤੀ ਪਾਈ ਹੋਵੇ ਜਾਂ ਤੁਹਾਨੂੰ ਤੁਰਨਾ ਕਿੰਨਾ ਔਖਾ ਹੋਊਗਾ। ਇਸੇ ਤਰ੍ਹਾਂ ਇਹ ਵੀ ਇੱਕ ਆਤਮਾ ਹੈ, ਜੀਵ ਹੈ ਤੇ ਇੱਕ ਰੂਹ ਹੈ, ਇਸ ਨੂੰ ਵੀ ਤੰਗ ਨਾ ਕੀਤਾ ਜਾਵੇ। ਇਹ ਰੂਹਾਂ ਨੂੰ ਵਧਣ ਫੁੱਲਣ ਲਈ ਇਸ ਦੇ ਆਲੇ ਦੁਆਲੇ ਘੱਟੋ ਘੱਟ 1-1 ਫੁੱਟ ਜਦੋਂ ਤੁਸੀਂ ਇੰਟਰਲੋਕ ਟਾਇਲ ਲਾਉਂਦੇ ਹੋ ਜਾਂ ਕੋਈ ਘਰੇ ਕਰਦੇ ਹੋ ਜਾਂ ਪਾਰਕ 'ਚ ਕਰਦੇ ਹੋ, ਉਹਨੂੰ ਜਗ੍ਹਾ ਜ਼ਰੂਰ ਛੱਡਿਆ ਕਰੋ, ਤਾਂ ਕਿ ਇਹ ਵੀ ਰੁੱਖ ਵਧਣ ਫੁੱਲਣ, ਆਪਾਂ ਨੂੰ ਛਾਵਾਂ ਦੇਣ। ਛਾਂ ਬਹੁਤ ਵਧੀਆ ਹੈ, ਬੂਟੇ ਬਹੁਤ ਨੇ, ਪਰ ਇਸ ਤੋਂ ਦੁੱਖ ਹੁੰਦਾ। ਹੁਣ ਇਹਨਾਂ ਨੂੰ ਆਪਾਂ ਹੋਰ ਕੋਈ ਬੰਦਾ ਕੱਢ ਵੀ ਨਹੀਂ ਸਕਦਾ, ਕਿਉਂਕਿ ਕੱਢਣਗੇ, ਕਹਿਣਗੇ ਇੱਟਾਂ ਭੰਨਦੇ ਨੇ। ਤੇ ਇਸੇ ਤੇ ਪਹਿਲਾਂ ਹੀ ਧਿਆਨ ਰੱਖ ਕੇ ਇਹਨਾਂ ਦੇ ਆਲੇ ਦੁਆਲੇ ਵਧਣ ਫੁੱਲਣ ਲਈ ਜਗ੍ਹਾ ਰੱਖਿਆ ਕਰੋ ਜੀ।